ਦਿਨ ਜਿੱਦਾਂ ਹੁਣ ਦੁਕਾਨਾਂ ਦੇ ਉੱਤੇ ਚੋਰੀਆਂ ਹੋ ਰਹੀਆਂ, ਵਪਾਰੀ ਵਰਗ ਤੇ ਕੀ ਅਸਰ ਪੈ ਰਿਹਾ ਇਹਦਾ?
ਸਾਡਾ ਤਾਂ ਦਿਲ ਕਰਦਾ ਪੰਜਾਬ ਛੱਡ ਕੇ ਚੱਲ ਜਾਈਏ ਜੀ।
ਇਹ ਦਿਨ ਜਿੱਦਾਂ ਹੁਣ ਦੁਕਾਨਾਂ ਦੇ ਉੱਤੇ ਚੋਰੀਆਂ ਹੋ ਰਹੀਆਂ, ਵਪਾਰੀ ਵਰਗ ਤੇ ਕੀ ਅਸਰ ਪੈ ਰਿਹਾ ਇਹਦਾ?
ਸਾਡਾ ਤਾਂ ਦਿਲ ਕਰਦਾ ਪੰਜਾਬ ਛੱਡ ਕੇ ਚੱਲ ਜਾਈਏ ਜੀ।
ਫਗਵਾੜਾ ਸ਼ਹਿਰ ਅੰਦਰ ਆਏ ਦਿਨ ਚੋਰੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਵਾਧਾ ਹੁੰਦਾ ਹੀ ਜਾ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਸਾਬਤ ਹੋ ਰਿਹਾ ਹੈ। ਇਸੇ ਲੜੀ ਤਹਿਤ ਰਾਤ ਚੌਂਕੀ ਇੰਡਸਟਰੀ ਏਰੀਆ ਦੇ ਥੋੜ੍ਹੀ ਹੀ ਦੂਰੀ ਤੇ ਸਥਿਤ ਰਾਜ ਮੈਡੀਕਲ, ਤਨੇਜਾ ਮੈਡੀਕਲ ਤੇ ਕੌਸ਼ਲ ਜਨਰਲ ਸਟੋਰ ਤੇ ਚੋਰਾਂ ਨੇ ਹੱਥ ਸਾਫ਼ ਕਰਕੇ ਹਜ਼ਾਰਾਂ ਰੁਪਇਆਂ ਦੀ ਨਕਦੀ ਤੇ ਜਨਰਲ ਸਟੋਰ ਤੇ ਪਏ ਹਾਰਪਿਕ, ਤੇਲ ਦੇ ਟੀਨ ਤੇ ਕਾਜੂ ਬਦਾਮ ਚੁੱਕ ਕੇ ਲੈ ਗਏ। ਆਏ ਦਿਨ ਵਾਪਰ ਰਹੀਆਂ ਘਟਨਾਵਾਂ ਕਾਰਨ ਦੁਕਾਨਦਾਰਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਦਾ ਹੀ ਜਾ ਰਿਹਾ ਹੈ। ਦੁਕਾਨਦਾਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਅਜਿਹੇ ਚੋਰਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਦੁਕਾਨਦਾਰ ਸੁੱਖ ਚੈਨ ਨਾਲ ਆਪਣੀ ਦੁਕਾਨਦਾਰੀ ਕਰ ਸਕਣ।
ਮੇਰਾ ਨਾਮ ਹੈ ਰਵੀ ਤਨੇਜਾ।
ਰਵੀ ਤਨੇਜਾ ਜੀ, ਇਹ ਦੁਕਾਨ ਦੇ ਤੁਹਾਡੇ ਸ਼ਟਰ ਟੁੱਟੇ ਨੇ, ਕੀ ਘਟਨਾ ਵਾਪਰੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਮੈਨੂੰ ਤਾਂ ਜੀ ਫੋਨ ਵੀ ਸ਼ਟਰ ਟੁੱਟਿਆ ਹੋਇਆ, ਉਹਨੇ ਮੈਨੂੰ ਉਸ ਲਈ ਫੋਨ ਕੀਤਾ ਤੇ ਮੈਂ 5-7 ਮਿੰਟ ਦੇ ਵਿੱਚ ਆ ਗਿਆ ਸੀ। ਆ ਕੇ ਦੇਖਿਆ ਤੇ ਵਿੱਚੋਂ ਹੀ ਜਿੱਦਾਂ ਜੈਕ ਨਾਲ ਹੀ ਖਿੱਚਿਆ ਹੁੰਦਾ ਸ਼ਟਰ, ਇਦਾਂ ਹੋਇਆ ਹੋਇਆ।
ਠੀਕ ਹੈ ਜੀ, ਤੇ ਇਹਦੇ ਵਿੱਚ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ ਜੀ ਵੀ ਜੇ ਮੋਟਾ ਮੋਟਾ ਜਿਹਾ ਲਾ ਲਵੇ ਤੇ 15 ਤੋਂ 20 ਹਜ਼ਾਰ ਦੇ ਵਿੱਚ ਦਾ ਨੁਕਸਾਨ ਹੋ ਹੀ ਗਿਆ, ਕਿਉਂਕਿ ਜਿਹੜੀ ਥੋੜ੍ਹੀ ਬਹੁਤੀ ਕੈਸ਼ ਵਿੱਚ ਰੱਖ ਕੇ ਜਾਈਦਾ ਹੈ ਜਾਂ ਭਾਨ ਜਾਂ ਪਰਚੀਆਂ, ਉਹ ਚੀਜ਼ਾਂ ਸੀਗੀਆਂ।
ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ, ਇੱਥੇ ਹੋਰ ਵੀ ਕੋਈ ਦੁਕਾਨ ਦੇ ਵਿੱਚ ਰਾਤੀ ਘਟਨਾ?
ਹਾਂਜੀ, ਮੇਰੇ ਨਾਲ ਆਹ ਕੌਸ਼ਲ ਕਰਿਆਨਾ ਸਟੋਰ ਆ, ਉਹਨਾਂ ਦੇ ਵੀ ਹੋਇਆ, ਨਾਲ ਇੱਧਰ ਰਾਜ ਮੈਡੀਕੋਜ਼ ਆ, ਉਹਨਾਂ ਦੇ ਵੀ ਹੋਇਆ।
ਮਤਲਬ ਇੰਨੀਆਂ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ, ਵਪਾਰੀ ਵਰਗ ਤੇ ਇਹਦਾ ਕੀ ਅਸਰ ਪੈ ਰਿਹਾ?
ਭਾਈ, ਵਪਾਰੀ ਵਰਗ ਤਾਂ ਉਦੋਂ ਹੀ ਡਰ ਜਾਊਗਾ, ਕੀ ਕਰੇਗਾ ਵਪਾਰੀ ਵਰਗ ਕੰਮ? ਆ 4 ਦਿਨ ਪਹਿਲੇ ਉਹ ਸਿਨੇਮੇ ਦੇ ਸਾਹਮਣੇ ਬੇਦੀ ਮੈਡੀਕਲ ਹਾਲ ਤੇ ਦਿਨੇ ਦਿਹਾੜੇ 4:15 ਵਜੇ ਹੋ ਗਿਆ। ਉਸ ਤੋਂ ਪਹਿਲੇ ਉਹ ਇੱਕ ਟਾਇਰਾਂ ਵਾਲੇ ਦੇ ਕਿਤੇ ਹੋਇਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਜੀ?
ਪ੍ਰਸ਼ਾਸਨ ਕੋਈ ਇਹਦੇ ਤੇ ਚਾਨਣਾ ਪਾਵੇ, ਕੁਝ ਇੱਥੇ ਬੰਦਿਆਂ ਦੀ ਕੋਈ ਗਿਣਤੀ ਵਧਾਵੇ ਜਾਂ ਕੋਈ ਸਿਕਿਉਰਿਟੀ ਦਾ ਕੋਈ ਸਾਨੂੰ ਦਵੇ ਕਰੇ। ਅਸੀਂ ਕਿਹਦੇ ਸਿਰ ਦੇ ਉੱਤੇ ਕਰਨਾ, ਮੈਨੂੰ ਦੱਸੋ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਮੈਨੂੰ ਜੀ 2:45 ਵਜੇ ਫੋਨ ਆਇਆ, ਉਹਦੇ ਹਿਸਾਬ ਨਾਲ ਵੀ ਅਪਰੋਕਸੀਮੇਟ 1:30 ਤੋਂ 2 ਜਾਂ 2:15 ਦੇ ਵਿੱਚ ਵਿੱਚ ਹੋਇਆ ਜੀ।
ਉਸ ਤੋਂ ਬਾਅਦ ਕੋਈ ਪੁਲਿਸ ਮੁਲਾਜ਼ਮ ਵਗੈਰਾ ਤੁਹਾਡੇ ਕੋਲ ਆਏ ਹੋਣ?
ਹਾਂਜੀ, ਮੈਂ 100 ਨੰਬਰ ਤੇ ਕਾਲ ਕੀਤੀ ਸੀਗੀ ਤੇ PCR ਵਾਲੇ ਦੋ ਆਏ ਸੀਗੇ ਬੰਦੇ। ਉਹਨਾਂ ਨੇ ਪਹਿਲਾਂ ਫੋਟੋ ਵਗੈਰਾ ਖਿੱਚੀਆਂ ਸੀਗੀਆਂ ਤੇ ਫਿਰ ਉਹਨਾਂ ਨੇ ਜਿਹੜੀ ਆ ਸਾਡੀ ਇੰਡਸਟਰੀ ਏਰੀਆ ਵਾਲੀ ਚੌਂਕੀ ਆ, ਉੱਥੋਂ ਦੀ ਆਏ ਸੀਗੇ ਸਾਹਿਬਾਨ, ਉਹਨਾਂ ਨੇ ਵੀ ਫੋਟੋ ਵਗੈਰਾ ਖਿੱਚੀਆਂ ਤੇ ਉਹ ਕਹਿੰਦੇ ਵੀ ਸਵੇਰੇ ਆ ਜਾਓ ਤੇ ਫਿਰ ਉਸ ਲਈ ਜਿਹੜੀ ਅਗਲੀ ਕਾਰਵਾਈ ਹੈਗੀ ਹੈ ਉਹ ਕਰਦੇ ਹਾਂ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਸਰ, ਹੁਣ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਵੀ ਸਾਡੀ ਸੇਫਟੀ ਦਾ ਕੀ ਹੈਗਾ, ਸਾਨੂੰ ਵੀ ਪਤਾ ਲੱਗੇ।
ਰਾਜ ਕੌਸ਼ਲ।
ਰਾਜ ਕੌਸ਼ਲ ਜੀ, ਰਾਤੀ ਇੱਕ ਆਹ ਤੁਹਾਡੇ ਕਹਿੰਦੇ ਤਾਲੇ ਤੋੜੇ ਹੋਏ ਨੇ ਸ਼ਾਪ ਦੇ, ਕੀ ਗੱਲਬਾਤ ਹੋਈ ਹੈ ਸਾਰੀ?
ਸਾਨੂੰ ਨਾ 3 ਵਜੇ ਟੈਲੀਫੋਨ ਗਿਆ ਸੀਗਾ ਜੀ ਸਾਡੇ ਗੁਆਂਢੀਆਂ ਦਾ, ਕਹਿੰਦੇ ਦੁਕਾਨ ਦੇ ਤਾਲੇ ਟੁੱਟੇ ਤੁਹਾਡੇ ਦੇ। ਅਸੀਂ ਆਏ ਤਾਂ ਦੇਖਿਆ ਤਾਂ ਨੁਕਸਾਨ ਕਾਫੀ ਹੋਇਆ ਸੀਗਾ, ਤਾਲੇ ਟੁੱਟੇ ਸੀਗੇ। ਸਾਡੇ ਨਾਲ ਦੋ ਦੁਕਾਨਾਂ ਹੋਰ ਸੀਗੀਆਂ, ਉਹਨਾਂ ਦੇ ਵੀ ਤਾਲੇ ਟੁੱਟੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਜੀ।
ਤੁਹਾਨੂੰ ਕੀ ਲੱਗਦਾ ਹੈ, ਕਿਤੇ ਕੋਈ ਬੰਦਾ ਜਿਹੜਾ ਜਾਣਕਾਰ ਆਲੇ ਦੁਆਲੇ ਘੁੰਮਦਾ ਉਹੀ ਹੋ ਸਕਦਾ ਜਾਂ ਕੋਈ ਕਿੱਦਾਂ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਭੇਤੀ ਬੰਦਾ ਤਾਂ ਹੈਗਾ ਹੀ ਹੈ ਕੋਈ ਨਾ ਕੋਈ ਤਾਂ, ਜਿਹਨੂੰ ਭੇਤ ਹੋਊਗਾ ਤਾਂ ਹੀ ਕਰੂਗਾ। ਜੇ ਪੈਸੇ ਜਿੱਥੇ ਰੱਖਦੇ ਸੀ ਉਹੀ ਚੀਜ਼ਾਂ ਖੋਲੀਆਂ ਜਿੱਥੇ ਪੈਸੇ ਰੱਖਦੇ ਸੀ।
ਤੇ ਹੁਣ ਪ੍ਰਸ਼ਾਸਨ, ਕਿੰਨਾ ਕੁ ਨੁਕਸਾਨ ਤੁਹਾਡਾ ਇਹਦੇ ਵਿੱਚ ਹੋ ਗਿਆ?
ਸਾਡਾ 30,000 ਦੇ ਗੇੜ 'ਚ ਹੋਣਾ ਜੀ ਨੁਕਸਾਨ, 25-30 ਹਜ਼ਾਰ ਦੇ ਗੇੜ 'ਚ।
ਤੇ ਪੈਸੇ ਹੀ ਲੈ ਕੇ ਗਏ ਜਾਂ
ਪੈਸੇ ਵੀ, ਕਾਜੂ ਵੀ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਵਗੈਰਾ, ਜੋ ਵੀ ਉਹਨਾਂ ਦੇ ਹੱਥ ਲੱਗਾ ਜੀ ਲੈ ਗਏ ਉਹ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜੋ ਪ੍ਰਸ਼ਾਸਨ ਚੰਗੇ ਤਰ੍ਹਾਂ ਕੰਮ ਕਰੇ ਤੇ ਸਾਡਾ ਇਨਸਾਫ ਦਿਲਾਵੇ।
ਨਹੀਂ, ਆਏ ਦਿਨ ਜਿੱਦਾਂ ਹੁਣ ਦੁਕਾਨਾਂ ਦੇ ਉੱਤੇ ਚੋਰੀਆਂ ਹੋ ਰਹੀਆਂ, ਵਪਾਰੀ ਵਰਗ ਤੇ ਕੀ ਅਸਰ ਪੈ ਰਿਹਾ ਇਹਦਾ?
ਸਾਡਾ ਤਾਂ ਦਿਲ ਕਰਦਾ ਪੰਜਾਬ ਛੱਡ ਕੇ ਚੱਲ ਜਾਈਏ ਜੀ। ਵਪਾਰੀ ਵਰਗ ਕੀ ਕਰੇ ਜੀ? ਡਰ ਡਰ ਕੇ ਜੀ ਥੋੜ੍ਹਾ ਹੁੰਦਾ। ਪਹਿਲਾਂ 12 ਘੰਟੇ ਦੀ ਡਿਊਟੀ ਦਿਓ, ਰਾਤ ਨੂੰ ਫੇਰ ਉੱਠ ਉੱਠ ਕੇ ਆਓ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ।
ਮੇਰਾ ਤਾਂ ਰਾਹੁਲ ਹੈ ਜੀ।
ਰਾਹੁਲ ਜੀ, ਇੱਕ ਆਹ ਤੁਹਾਡੇ ਦੁਕਾਨ ਦੇ ਜਿਹੜੇ ਆ ਸ਼ੀਸ਼ੇ ਵਗੈਰਾ ਟੁੱਟੇ ਹੋਏ ਨੇ, ਸ਼ਟਰ ਟੁੱਟਿਆ ਹੋਇਆ, ਕੀ ਘਟਨਾ ਹੈ ਸਾਰੀ?
ਇਹ ਕੱਲ ਚੋਰੀ ਹੋਈ ਜੀ ਰਾਤੀ ਸਾਡੇ।
ਤੇ ਕਿੰਨਾ ਕੁ ਨੁਕਸਾਨ ਹੈ ਚੋਰੀ ਵਿੱਚ ਤੁਹਾਨੂੰ ਲੱਗਦਾ ਹੋਊਗਾ?
ਨੁਕਸਾਨ ਮੈਨੂੰ ਤਾਂ ਨਹੀਂ ਪਤਾ, ਪੈਸੇ ਸੀਗੇ ਪਏ ਆਪਣੇ ਕੋਲ, ਉਹ ਲੈ ਗਏ, ਕੈਸ਼ ਲੈ ਕੇ ਗਏ ਸਾਰਾ ਜਿੰਨਾ ਪਿਆ।
ਠੀਕ ਹੈ ਜੀ, ਤੇ ਦਵਾਈਆਂ ਵਗੈਰਾ ਹੋਰ?
ਦਵਾਈਆਂ ਨਹੀਂ ਜੀ ਛੇੜੀਆਂ ਕਿਸੇ ਨੇ, ਬਸ ਕੈਸ਼ ਲੈ ਕੇ ਗਏ ਆ। ਗੱਲਾ ਸਾਰਾ ਸਾਫ਼ ਕਰਤਾ, ਕੱਲ ਦੀ ਸੇਲ ਲੈ ਗਏ, ਬਾਕੀ ਥੋੜੇ ਬਹੁਤੇ ਪੈਸੇ ਸੀਗੇ ਉਹ ਵੀ ਲੈ ਗਏ ਨਾਲ।
ਜਿਵੇਂ ਕਿ ਤੁਹਾਡੇ ਆਹ ਜਿਹੜੀ ਮਾਰਕੀਟ ਹੈ, ਇਹਦੇ ਵਿੱਚ ਹੀ ਲਗਾਤਾਰ ਰਾਤ ਭਰ ਚ ਤਿੰਨ ਚੋਰੀਆਂ ਹੋਈਆਂ। ਕਿਵੇਂ ਦੇਖਦੇ ਆ ਇਸ ਘਟਨਾ ਨੂੰ? ਕੋਈ ਭੇਤੀ ਮੁਹੱਲੇ ਦਾ ਆ ਜਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਇਹਦੇ ਬਾਰੇ ਮੈਂ ਤਾਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕੋਈ ਪਤਾ ਨਹੀਂ ਇਹਦੇ ਬਾਰੇ, ਨਾ ਮੈਂ ਕਿਸੇ ਬੰਦੇ ਨੂੰ ਦੇਖਿਆ। ਬਾਕੀ ਜੋ ਹੋਊਗਾ ਦੇਖਾਂਗੇ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਹੈ ਜੀ ਵੀ ਲੱਭਣ ਜਲਦੀ ਤੋਂ ਜਲਦੀ, ਜਿਹੜੇ ਵੀ ਚੋਰ ਹੈਗੇ ਉਹਨਾਂ ਨੂੰ ਫੜਿਆ ਜਾਵੇ ਤੇ ਬਸ ਜੀ।